ਭੈ। ਕਹਿੰਦਾ, ਉਹ ਭਲਿਆ, ਕੋਈ ਤੈਨੂੰ ਦੁੱਖ ਤੰਗ ਨਹੀਂ ਕਰ ਸਕਦਾ। ਪਰ ਕਦੋਂ? ਕਦੋਂ ਨਹੀਂ ਤੰਗ ਕਰ ਸਕਦਾ? ਉਹ ਉਦੋਂ ਜਦੋਂ ਅਗਲੀ ਪੰਕਤੀ ਆਪਾਂ ਨੂੰ ਗੁਰੂ ਸਾਹਿਬ ਫਰਮਾਨ ਕਰਕੇ, ਪ੍ਰਭ ਕਾ ਸਿਮਰਨ ਸਾਧ ਕੇ ਸੰਗ, ਪ੍ਰਭ ਕਾ ਸਿਮਰਨ ਸਾਧ ਕੈ ਸੰਗ। ਅਕਾਲ ਪੁਰਖ ਪਿਤਾ ਪ੍ਰਮਾਤਮਾ ਨੂੰ ਸਿਮਰਨ ਕਰਕੇ ਜਦੋਂ ਤੂੰ ਸੰਗਤ ਦੇ ਵਿੱਚ ਬੈਠ ਕੇ ਸਿਮਰਨ ਕਰੇਂਗਾ, ਉਹਨੂੰ ਯਾਦ ਕਰੇਂਗਾ, ਸਾਧ ਸੰਤਾਂ ਦਾ ਮਤਲਬ, ਸਾਧ ਸੰਤ ਮਤਲਬ ਕੀ ਆ? ਸੰਗਤ। ਸੰਗਤ ਦੇ ਵਿੱਚ ਕੀ ਹੁੰਦੀ? ਉੱਚੀਆਂ ਰੂਹਾਂ ਹੁੰਦੀਆਂ ਨੇ, ਚੰਗੀ ਅਵਸਥਾ ਵਾਲੇ ਹੁੰਦੇ ਨੇ, ਉਹਨੂੰ ਕਹਿੰਦੇ ਨੇ ਸਾਧ ਸੰਗਤ। ਜਿਨ੍ਹਾਂ ਦੇ ਅੰਦਰ ਨਾਮ, ਹਰ ਰਸ, ਅਨਹਦ ਬਾਣੀ ਚੱਲਦੀ ਹੋਵੇ, ਉਹ ਹੈ ਸਾਧ। ਜਦੋਂ ਉਹਨਾਂ ਦਾ ਆਪਾਂ ਸੰਗ ਕਰਾਂਗੇ, ਉਹ ਸੰਗਤ ਦੇ ਵਿੱਚ ਬੈਠ ਕੇ ਮਾਲਕ ਨੂੰ ਯਾਦ ਕਰਾਂਗੇ, ਵਾਹਿਗੁਰੂ, ਫੇਰ ਮੇਰਾ ਮਾਲਕ ਕਹਿ ਰਿਹਾ ਕਿ ਫੇਰ ਤੈਨੂੰ ਕੋਈ ਵੀ ਤੇਰੇ ਇਸ ਰਸਤੇ ਦੇ ਰੁਕਾਵਟ ਆ, ਉਹ ਦੂਰ ਹੋ ਜਾਏਗੀ, ਤਨ ਦੇ ਤੇ ਮਨ ਦੇ ਦੁੱਖ ਦੂਰ ਹੋ ਜਾਣਗੇ, ਕੋਈ ਵੀ ਤੈਨੂੰ ਚੀਜ਼ ਤੰਗ ਨਹੀਂ ਕਰੇਗੀ। ਪਰ ਕਦੋਂ? ਜਦੋਂ ਨਿਸ਼ਾਨੀਆਂ ਮਿਲ ਗਈਆਂ ਤੈਨੂੰ। ਨਿਸ਼ਾਨੀਆਂ ਕਿਹੜੀਆਂ? ਹਰ ਰਸ ਦੀ, ਨਾਮ ਦੀ, ਅਨਹਦ ਬਾਣੀ ਦੀ ਜਦੋਂ ਮੇਰੇ ਮਾਲਕ ਨੇ ਦਾਤ ਬਖਸ਼ਤੀ, ਜਦੋਂ ਘਨੇਰੇ ਸ਼ਬਦ ਚੱਲਣ ਲੱਗ ਗਏ ਅੰਦਰ, ਵਾਜੇ ਸ਼ਬਦ ਘਨੇਰੇ, ਉਸ ਟਾਈਮ ਦੀ ਗੱਲ ਕਰ ਮੇਰਾ ਮਾਲਕ ਗੱਲ ਕਰ ਰਿਹਾ। ਇਹ ਨਹੀਂ ਹੈ ਕਿ ਅਸੀਂ ਕੱਦੂ ਮੇ ਤੀਰ ਮਾਰਦੇ ਰਹੀਏ ਹਵਾ 'ਚ ਆਪਣੇ ਮਨ ਮੱਤ ਦੇ ਅਨੁਸਾਰ, ਫਿਰ ਕੁਛ ਨਹੀਂ ਬਣਨਾ, ਫਿਰ ਤਾਂ ਸੰਸਾਰ ਦੇ ਅੰਦਰ ਆਵਾਗੌਣ ਰਹੇਗਾ। ਗੁਰੂ ਪਿਆਰਿਓ, ਇੰਨੀਆਂ ਕੁ ਵਿਚਾਰਾਂ ਦਾਸ ਨੇ ਜੋ ਕੀਤੀਆਂ ਨੇ, ਮੇਰੇ ਮਾਲਕ ਨੇ ਕਰਾਈਆਂ ਨੇ। ਉਸ ਅਕਾਲ ਪੁਰਖ ਪਿਤਾ ਪ੍ਰਮਾਤਮਾ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰ ਕਿਰਪਾ ਕਰਨ, ਮਿਹਰਾਂ ਬਖਸ਼ਣ, ਸੰਗਤ ਬਖਸ਼ਣ, ਹਾਰਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।